ਆਜੋ ਸਰੋਪਾ ਲੈਣ ਦੀ ਕਿਰਪਾਲਤਾ ਕਰੋ। ਸੋ ਭੈਣ ਨੂੰ ਸਰੋਪਾ ਮਹਾਂਪੁਰਸ਼ ਦੇ ਰਹੇ ਨੇ। ਜੋ ਬੋਲੇ ਸੋ ਨਿਰਭੈ, ਸ੍ਰੀ ਰਵਿਦਾਸ ਮਹਾਰਾਜ ਕੀ ਜੈ।
ਔਰ ਇੱਧਰ ਨੂੰ ਸਾਡੇ ਬੱਚੇ ਘੱਟ ਚੱਲਦੇ ਆ। ਇਹ ਮਾਂ-ਬਾਪ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਗੁਰਦੁਆਰੇ ਔਰ ਜਿੰਨੇ ਸਾਡੇ ਮਹਾਂਪੁਰਸ਼ ਦੇ ਡੇਰੇ ਆ, ਉੱਥੇ ਲੈ ਕੇ ਜਾਣ, ਉਹਨਾਂ ਨੂੰ ਨਾਮ ਦੇ ਨਾਲ ਜੋੜਨ। ਉਹਨਾਂ ਨੂੰ ਤਾਂ ਹੀ ਪਤਾ ਲੱਗਣਾ, ਨਹੀਂ ਤਾਂ ਸਾਡੇ ਬੱਚੇ ਇਹ ਇੱਕ ਨੈਟ ਦੇ ਨਾਲ ਲੱਗ ਕੇ, ਨੈਟ ਦੇ ਪਿੱਛੇ ਲੱਗ ਕੇ ਉਹਦੇ ਵਿੱਚ ਹੀ ਗੁਲਤਾਨ ਹੋ ਰਹੇ ਆ। ਦੂਜੇ ਜਿਹੜੇ ਸਾਡੇ ਜਿਹੜੇ ਬੱਚੇ ਆ, ਉਹ ਇੱਕ ਬਹੁਤ ਵੱਡਾ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਿਹੜਾ ਇੱਕ ਦਰਿਆ ਵਗ ਰਿਹਾ, ਉਹ 'ਚ ਗਲਤਾਨ ਹੋ ਰਹੇ ਆ। ਔਰ ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜੇ ਬੱਚਿਆਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਆ। ਅੱਜ ਇਹ ਪ੍ਰੋਗਰਾਮ ਜਿਹੜਾ ਬਾਰਿਸ਼ ਕਰਕੇ ਥੋੜਾ ਜਿਹਾ ਡਿਸਟਰਬ ਹੋਇਆ। ਮੈਂ ਬਾਬਾ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਇੱਥੇ ਇੱਕ ਵੱਡਾ ਹਾਲ ਬਣਾ ਕੇ ਦੇਵਾਂਗੇ। ਗੁਰੂ ਸਾਹਿਬ ਮਹਾਰਾਜ ਦੀ ਜੈ। ਕਿਉਂਕਿ ਇੱਥੇ ਇਕੱਠ ਬਹੁਤ ਤਾਦਾਦ 'ਚ ਹੁੰਦਾ ਆ ਤੇ ਬੈਠਣ ਦੀ ਜਗ੍ਹਾ ਜਿੱਦਾਂ ਚਲੋ ਮਹਾਰਾਜ ਦੀ ਕਿਰਪਾ ਹੋਣੀ ਆ, ਬਣ ਜਾਣੀ ਆ। ਅਸੀਂ ਤਾਂ ਇਹਨਾਂ ਮਹਾਂਪੁਰਸ਼ ਦਾ, ਸੰਤਾਂ ਜੀ ਦਾ ਆਸ਼ੀਰਵਾਦ ਲੈਣ ਆਏ ਆ। ਜੇ ਸਾਡੇ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਤੇ ਅਸੀਂ ਇਹ ਜਿਹੜਾ ਇੱਥੇ ਐਲਾਨ ਕੀਤਾ, ਇਹ ਪੂਰਾ ਕਰਾਂਗੇ। ਤੇ ਸਾਰੇ ਸੰਤ ਸਮਾਜ ਦਾ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਕੁਲਵਿੰਦਰ ਸਿੰਘ ਜੀ ਰਸੂਲਪੁਰ ਤੇ ਬਹੁਤ ਵੱਡਾ ਵਚਨ ਇਹਨਾਂ ਨੇ ਕੀਤਾ ਮਹਾਂਪੁਰਖਾਂ ਦੇ ਨਾਲ। ਸੋ ਸੋ ਜੋ ਕਿ ਕੁਲਵਿੰਦਰ ਸਿੰਘ ਜੀ ਰਸੂਲਪੁਰੀਆ ਨੇ, ਇਹਨਾਂ ਨੇ ਆਪਣੀਆਂ ਦੇ ਨਾਲ ਵਚਨ ਕੀਤਾ ਕਿ ਜਿਵੇਂ ਅੱਜ ਮੀਂਹ ਪਿਆ ਏ, ਕਾਫੀ ਸੰਗਤ ਨੂੰ ਦਿੱਕਤ ਆਈ ਤੇ ਉਧਰ ਪੰਡਾਲ ਸਜ ਗਿਆ, ਦਰਬਾਰ ਸਜ ਗਿਆ, ਕੀਰਤਨ ਦੀ ਆਰੰਭਤਾ ਹੋਣ ਲੱਗੀ।